ਮੈਂ ਨੀਲਮ ਐਸ ਐਸ ਮਿਸਟਰ, ਸਰਕਾਰੀ ਹਾਈ ਸਕੂਲ ਸਾਹਿਬ ਨਗਰ ਖੇੜੀ ਚ ਪੜ੍ਹਾਉਂਦੀ ਹਾਂ ਜੀ।
ਓਕੇ ਜੀ।
ਤੇ ਮੈਨੂੰ ਤਕਰੀਬਨ ਦਸ ਬਾਰਾਂ ਸਾਲ ਤੋਂ ਬੀ ਪੀ ਦੀ ਪ੍ਰੋਬਲਮ ਸੀਗੀ।
ਠੀਕ ਹੈ ਜੀ।
ਤੇ ਇਹ ਜੂਸ ਲੈਣ ਨਾਲ
ਬੀਪੀ ਦੀ ਪ੍ਰੋਬਲਮ ਸੀ ਭੈਣ ਜੀ, ਤੇ ਹੋਰ ਕੀ ਕੀ ਪ੍ਰੋਬਲਮ ਸੀ?
ਹਾਂਜੀ। ਹੋਰ ਸੀ ਜਿਵੇਂ ਸੁਸਤੀ ਰਹਿੰਦੀ ਸੀਗੀ ਸਰ, ਕੰਮ ਕਰਨ ਨੂੰ ਮਨ ਨਹੀਂ ਸੀ ਕਰਦਾ।
ਅੱਛਾ ਜੀ। ਮਤਲਬ ਕੰਮ ਕਰਨ ਨੂੰ ਜੀ ਨਹੀਂ ਕਰਦਾ ਸੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਤੇ ਹੁਣ ਇਹਦੇ ਨਾਲ ਇਮਿਊਨਿਟੀ ਹਾਂਜੀ, ਇਹਦੇ ਨਾਲ ਸਰ ਕਾਫੀ ਇਮਿਊਨਿਟੀ ਹੈ ਜਿਹੜੀ ਬੂਸਟ ਅਪ ਹੋਈ ਹੈ, ਕੰਮ ਕਰਨ ਨੂੰ ਵੀ ਮਨ ਕਰਦਾ, ਥਕਾਵਟ ਨਹੀਂ ਹੁੰਦੀ।
ਜਿਵੇਂ ਤੁਸੀਂ ਸਰਵਿਸ ਪੈਕ ਯੂਜ਼ ਕੀਤਾ ਜੀ, ਇਹਦਾ ਕੀ ਕੀ ਫਰਕ ਪੈ ਗਿਆ ਜੀ ਫਿਰ ਹੁਣ?
ਤੇ ਹਾਂਜੀ, ਬਿਲਕੁਲ ਨਹੀਂ।
ਥਕਾਵਟ ਬਿਲਕੁਲ ਨਹੀਂ ਹੁੰਦੀ ਜੀ? ਜਿੰਨਾ ਮਰਜ਼ੀ ਕੰਮ ਕਰੀ ਚੱਲੋ।
ਹਾਂਜੀ ਹਾਂਜੀ, ਬਿਲਕੁਲ ਥਕਾਵਟ ਨਹੀਂ ਹੁੰਦੀ ਤੇ ਬੀਪੀ ਦੀ ਮੈਡੀਸਨ ਵੀ ਘਟੀ ਹੈ।
ਓਕੇ ਜੀ। ਡੋਜ਼ ਘੱਟ ਗਈ ਪਹਿਲਾਂ ਨਾਲੋਂ, ਜਿਹੜੀ ਦਸ ਸਾਲ ਤੋਂ ਚੱਲਦੀ ਆ ਰਹੀ ਸੀ
ਡੋਜ਼ ਘਟ ਗਈ ਹੈ। ਹਾਂਜੀ, ਉਹਦੇ 'ਚ ਮਤਲਬ ਕਿ ਕਾਫੀ ਘਟ ਗਈ ਹੈ।
ਕਾਫੀ ਘੱਟ ਗਈ।
ਤੇ
ਤੁਸੀਂ ਭੈਣ ਜੀ ਪੀਤਾ ਵੀ ਇੱਕੇ ਹੈ ਨਾ ਜੀ?
ਹਾਂਜੀ, ਇੱਕੋ ਹੀ ਪੀਤਾ ਜੀ।
ਕਿੰਨਾ ਟਾਈਮ ਪਹਿਲਾਂ ਯੂਜ਼ ਕੀਤਾ ਜੀ ਤੁਸੀਂ ਨੇ?
ਤਕਰੀਬਨ ਛੇ ਮਹੀਨੇ ਹੋ ਗਏ ਹੋਣੇ ਆ।
ਮਤਲਬ ਛੇ ਚਾਰ ਮਹੀਨੇ ਦਾ ਛੱਡੇ ਨੂੰ ਵੀ ਹੋ ਗਏ ਤੁਹਾਨੂੰ।
ਹਾਂਜੀ ਹਾਂਜੀ, ਚਾਰ ਮਹੀਨੇ ਹੋ ਗਏ।
ਮਤਲਬ ਤਾਂ ਵੀ ਤੁਸੀਂ ਬਿਲਕੁਲ ਓਕੇ ਹੋ ਅੱਜ, ਹੁਣ ਦੂਸਰਾ ਸਟਾਰਟ ਕਰ ਰਹੇ ਹੋ ਤੁਸੀਂ ਨਾ ਜੀ?
ਹਾਂਜੀ, ਪੂਰਾ ਇਫੈਕਟ ਹੈ। ਹਾਂਜੀ ਹਾਂਜੀ, ਪੂਰਾ ਇਫੈਕਟ ਹੈ ਤੇ ਮਤਲਬ ਕਿ ਪੂਰੀ ਐਕਟਿਵਨੈਸ ਹੈ ਤੇ ਸਰੀਰ ਦੇ ਲਈ ਬਹੁਤ ਵਧੀਆ, ਕੋਈ ਸਾਈਡ ਇਫੈਕਟ ਨਹੀਂ, ਸਗੋਂ ਬਹੁਤ ਅੱਛਾ, ਸਭ ਨੂੰ ਇਹ ਜਿਹੜਾ ਪੈਕ ਉਹ ਲੈਣਾ ਚਾਹੀਦਾ ਹੈ।
ਓਕੇ। ਓਕੇ ਜੀ। ਜਿਵੇਂ ਭੈਣ ਜੀ ਸਟਾਰਟਿੰਗ 'ਚ ਹੁੰਦਾ ਹੀ ਹੈ ਨਾ, ਜਿਵੇਂ ਤੁਸੀਂ ਵੀ ਸਾਡੇ ਨਾਲ ਗੱਲਬਾਤ ਕੀਤੀ, ਜਦੋਂ ਤੁਹਾਡੇ ਰਿਲੇਸ਼ਨ 'ਚ ਪਰਿਵਾਰਾਂ ਨੇ ਯੂਜ਼ ਕੀਤਾ ਜੀ, ਤੁਹਾਨੂੰ ਫੇਥ ਬਣ ਗਿਆ ਨਾ, ਤੁਸੀਂ ਸਟਾਰਟ ਕਰਤਾ।
ਹਾਂਜੀ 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 ਹਾਂਜੀ,
ਜਿਵੇਂ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਜੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਭੈਣ ਜੀ ਬੋਡੀ ਸਰਵਿਸ ਬਾਰੇ?
ਠੀਕ ਹੈ ਜੀ। ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਆਪਣੇ ਸਰੀਰ ਤੋਂ ਉੱਪਰ ਦੀ ਕੁਛ ਨਹੀਂ, ਠੀਕ ਹੈ ਨਾ? ਇਸ ਸਰਵਿਸ ਪੈਕ ਨੂੰ ਤੁਸੀਂ ਲਓ ਤੇ ਤੰਦਰੁਸਤ ਰਹੋ।